ਲੋਕ ਇਹ ਪੁੱਛਦੇ ਆ ਵੀ ਪਸ਼ੂ ਦੀਆਂ ਤਾਰਾਂ ਸਾਫ਼ ਨਹੀਂ ਹੁੰਦੀਆਂ। ਸੋ ਉਹਦੇ ਵਿੱਚ ਦੋ ਤਿੰਨ ਜ਼ਰੂਰੀ ਗੱਲਾਂ ਨੇ ਜਿਹੜੇ ਮੈਂ ਤੁਹਾਨੂੰ ਦੱਸੂੰਗਾ ਵੀ ਤਾਰਾਂ ਜਿਹੜੀਆਂ ਹੈਗੀਆਂ, ਆਪਾਂ ਕਿਵੇਂ ਇਹ ਫੈਸਲਾ ਕਰਨਾ ਵੀ ਤਾਰਾਂ ਸਾਫ਼ ਨੇ, ਸਾਫ਼ ਨਹੀਂ ਹੈਗੀਆਂ, ਜਾਂ ਫਿਰ ਉਹਨਾਂ ਦੇ ਵਿੱਚ ਇਨਫੈਕਸ਼ਨ ਹੋਈ ਵੀ ਹੈ। ਪਹਿਲੀ ਗੱਲ ਇਹ ਹੈ ਵੀ ਆਪਾਂ ਇਹ ਗੱਲ ਦੇਖਣੀ ਹੈ ਵੀ ਜਿਹੜੀਆਂ ਸਾਫ਼ ਹੁੰਦੀਆਂ ਤਾਰਾਂ, ਉਹ ਸ਼ੀਸ਼ੇ ਵਰਗੂ ਹੁੰਦੀਆਂ, ਪਾਣੀ ਵਾਂਗੂ ਹੁੰਦੀਆਂ। ਜੇ ਉਹ ਤਾਰਾਂ ਦੇ ਵਿੱਚ ਘਸਮੈਲਾਪਣ ਹੈਗਾ ਜਾਂ ਸਾਫ਼ ਨਹੀਂ ਲੱਗਦੀਆਂ ਦੇਖਣ ਨੂੰ, ਜਾਂ ਪਹਿਲਾਂ ਤਾਰ ਸਾਫ਼ ਆਉਂਦੀ ਹੈ ਤਾਂ ਅਖੀਰਲੀ ਤਾਰ ਸਾਫ਼ ਨਹੀਂ ਆਉਂਦੀ ਹੈਗੀ, ਥੋੜ੍ਹਾ ਜਿਹਾ ਘਸਮੈਲਾਪਣ ਹੈ, ਤਾਂ ਉਹਦੇ ਵਿੱਚ ਦੋ ਵੱਡੇ ਕਾਰਨ ਨੇ ਜਿਹੜੇ ਆਪਾਂ ਦੇਖਣੇ ਆ। ਪਹਿਲਾ ਕਾਰਨ ਇਹ ਹੋ ਸਕਦਾ ਵੀ ਜਦੋਂ ਤਾਰਾਂ ਸਾਫ਼ ਨਹੀਂ ਆਉਂਦੀਆਂ ਤਾਂ ਪਸ਼ੂ 'ਚ ਜਿਹੜੇ ਜ਼ਰੂਰੀ ਲਘੂ ਤੱਤ ਨੇ ਉਹਨਾਂ ਦੀ ਘਾਟ ਹੋ ਸਕਦੀ ਹੈ।